ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ। ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ। ਇਹ ਜ਼ਹਿਰ ਨੂੰ ਠੱਲ੍ਹ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ, ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ, ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੈਂ ਜਿੱਥੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜ੍ਹੋਂ ਪੱਟਣਾ ਹੈ, ਜੜ੍ਹੋਂ ਖਤਮ ਕਰਨਾ ਹੈ, ਤੇ ਅੱਜ 3 ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ। ਔਰ ਉਹ ਲੋਕ ਜਿਹੜੀਆਂ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਨੇ ਇਸ ਜ਼ਹਿਰ ਨੂੰ ਪਨਪਦੇ ਦੇਖਿਆ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਬੀਜ ਤੋਂ ਐਡਾ ਵੱਡਾ ਦਰਖਤ ਹੁੰਦਿਆਂ ਦੇਖਿਆ ਤੇ ਉਹਦੇ ਵਿੱਚ ਪਾਣੀ ਪਾਇਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਬਹੁਤ ਵੱਡਾ ਧਰੋਹ ਹੈ ਜਿਹੜਾ ਉਹ ਕਮਾ ਚੁੱਕੇ ਹੋ। ਤੁਹਾਨੂੰ ਲੋਕ ਇਸੇ ਗੱਲ ਕਰਕੇ ਨਕਾਰ ਚੁੱਕੇ ਨੇ। ਤੇ ਹੁਣ ਸਾਡੀ ਸਰਕਾਰ Aam Aadmi Party ਨੇ ਜੋ ਤਹੱਈਆ ਕੀਤਾ, ਉਹਦੇ ਤਹਿਤ ਇੱਕ ਬਹੁਤ ਵੱਡੀ ਜੰਗ ਹੈ ਜਿਹੜੀ ਉਹ ਛੇੜੀ ਗਈ ਹੈ, ਜਿਸ ਦੇ ਤਹਿਤ ਮੈਂ ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ, ਇਹ ਜ਼ਹਿਰ ਨੂੰ ਠੱਲ੍ਹ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ, ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ।